ਇੱਕੋ ਘਰ ਦੇ ਜੀ ਮਿਹਨਤ ਮੁਸ਼ੱਕਤ ਕਰਕੇ ਜੇ ਘਰ ਨੂੰ ਤਰੱਕੀ ਦੀ ਲੀਹਾਂ ਤੇ ਲੈ ਜਾਣ, ਹਰ ਕੋਈ ਚਾਹੁੰਦਾ ਹੈ ਇਸ ਤੋਂ ਵਧੀਆ ਕੁਝ ਨਹੀਂ ਹੋ ਸਕਦਾ। ਪਰ tarntaran ਦੇ ਵਿੱਚ ਦੋ ਚਾਚੇ ਤਾਏ ਦੇ ਭਰਾਵਾਂ ਦੇ ਨਾਲ ਐਸੀ ਘਟਨਾ ਵਾਪਰੀ ਜਿਸ ਤੋਂ ਬਾਅਦ ਹਰ ਇੱਕ ਦਾ ਦਿਲ ਹੁਣ ਜ਼ਰੂਰ ਇਸ ਘਟਨਾ ਨੂੰ ਦੇਖ ਕੇ ਉਦਾਸ ਹੈ। ਦਰਅਸਲ ਦੋ ਸਕੇ ਭਾਈ ਸੀ, ਇਹਨਾਂ ਨੇ ਆਪਣਾ ਕੰਮ ਸ਼ੁਰੂ ਕੀਤਾ ਹੋਇਆ ਸੀ, ਪੈਪਾਂ ਪਾਉਂਦੇ ਸੀ ਜਾ ਕੇ ਕਿਸਾਨਾਂ ਦੇ ਖੇਤਾਂ ਦੇ ਵਿੱਚ। ਐਦਾਂ ਹੀ ਪਿੰਡ ਦੀ ਤੁਹਾਨੂੰ ਦੱਸ ਦਈਏ ਕਿ tarntaran ਦੇ ਅਧੀਨ ਇੱਕ ਪਿੰਡ ਆਉਂਦਾ, ਪਿੰਡ ਦਾ ਨਾਂ ਹੈ ਰਾਣੀਵਾਲਾ। ਇਸੇ ਪਿੰਡ ਦੇ ਵਿੱਚ ਇੱਕ ਕਿਸਾਨ ਦੇ ਖੇਤਾਂ 'ਚ ਪੈਪਾਂ ਪਾਉਣ ਲਈ ਗਏ। ਹੁਣ ਵੱਖ-ਵੱਖ ਕੰਮਾਂ ਲਈ ਪੈਪਾਂ ਪਾਈਆਂ ਜਾਂਦੀਆਂ ਨੇ। ਅਸੀਂ ਜਾਣਦੇ ਹਾਂ ਕਿ ਖੇਤਾਂ ਦੇ ਵਿੱਚ ਉਸੇ ਤਰ੍ਹਾਂ ਇਹ ਪਾਈਪਾਂ ਪਾਉਣ ਦੇ ਲਈ ਜਦ ਨੌਜਵਾਨ ਗਏ ਤਾਂ ਉੱਥੇ ਆਪੋ ਆਪਣਾ ਕੰਮ ਕਰਨ ਲੱਗ ਗਏ, ਕਿਉਂਕਿ ਮਿੱਟੀ ਪੱਟ ਕੇ ਪੈਪਾਂ ਪਾਉਣੀਆਂ ਹੁੰਦੀਆਂ ਨੇ। ਉਸੇ ਲਈ ਮਿੱਟੀ ਪੱਟੀ ਹੋਈ ਸੀ, ਢਿੱਗ ਥੋੜ੍ਹੀ ਵੱਡੀ ਹੋਈ ਹੋਈ ਸੀ। ਤਾਂ ਜੋ ਅੰਦਰ ਪਾਈਪ ਜਦ ਪਾ ਰਹੇ ਸੀ, ਦੋਵੇਂ ਭਰਾ ਹੇਠਾਂ ਗਏ ਪਾਈਪ ਨੂੰ ਐਡਜਸਟ ਕਰਨ ਦੇ ਲਈ, ਪਰ ਉਸੇ ਵੇਲੇ ਅਚਾਨਕ ਮਿੱਟੀ ਉੱਤੇ ਡਿੱਗ ਗਈ। ਜਦ ਤੱਕ ਬਾਹਰ ਨਿਕਲ ਪਾਉਂਦੇ ਉਦ ਤੱਕ ਦੋਵਾਂ ਭਾਈਆਂ ਦੀ ਮੌਤ ਹੋ ਗਈ। ਇੱਕ ਘਟਨਾ ਦੇ ਨਾਲ ਦੋ ਚਿਰਾਗ ਬੁਝੇ ਤੇ ਉਹ ਵੀ ਚਾਚੇ ਤਾਏ ਦੇ ਇੱਕੋ ਪਰਿਵਾਰ ਦੇ। ਜੋ ਕਹਿ ਸਕਦੇ ਆ ਕਿ ਇਹ ਦੋ ਨੌਜਵਾਨਾਂ ਦੀ ਜਾਨ ਦੇ ਨਾਲ ਹੁਣ ਮਾਤਮ ਦਾ ਮਾਹੌਲ ਪਸਰ ਚੁੱਕਿਆ ਹੈ। ਇਸ ਸਾਰੀ ਘਟਨਾ ਦੀ ਜੇਕਰ ਗੱਲ ਕਰੀਏ ਤਾਂ ਇਹ tarntaran ਦੇ ਵਿੱਚ ਵਾਪਰੀ ਹੈ। tarntaran ਦੇ ਅਧੀਨ ਆਉਂਦਾ ਪਿੰਡ ਰਾਣੀਵਾਲਾ। ਰਾਣੀਵਾਲਾ ਦੇ ਵਿੱਚ ਇਹ ਦੋਵੇਂ ਗਏ ਸੀ। ਪਿੰਡ ਹੈ ਚੰਬਾ ਖੁਰਦ। ਚੰਬਾ ਖੁਰਦ 'ਚ ਇੱਕ ਕਿਸਾਨ ਦੇ ਖੇਤਾਂ 'ਚ ਪਾਈਪਲਾਈਨ ਦਾ ਕੰਮ ਕਰ ਰਹੇ ਸੀ। ਇਸੇ ਦੌਰਾਨ ਜਦ ਕਿਸਾਨ ਉਰਾ ਪਰਾਂ ਹੋਇਆ ਥੋੜ੍ਹਾ, ਤਾਂ ਉਸੇ ਵੇਲੇ ਦੇ ਵਿੱਚ ਇਹ ਆਪਣਾ ਕੰਮ ਕਰਨ ਲੱਗੇ ਹੋਏ ਸੀ ਦੋਵੇਂ ਭਾਈ, ਜਿਨ੍ਹਾਂ ਦੇ ਨਾਮ ਤੁਹਾਨੂੰ ਦੱਸ ਦਈਏ, ਨਾਮ ਸਾਹਮਣੇ ਆਏ ਨੇ ਯੁਵਰਾਜ ਸਿੰਘ ਪੁੱਤਰ ਮੁਖਤਿਆਰ ਸਿੰਘ ਤੇ ਇਸ ਤੋਂ ਇਲਾਵਾ ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ ਵਜੋਂ ਇਹਨਾਂ ਦੀ ਪਛਾਣ ਹੋਈ ਆ ਦੋਵੇਂ ਨੌਜਵਾਨਾਂ ਦੀ, ਜੋ ਕਿ ਉੱਥੇ ਕੰਮ ਕਰਨ ਦੇ ਲਈ ਗਏ ਹੋਏ ਸੀ। ਹਾਲਾਂਕਿ ਘਟਨਾ ਤੋਂ ਬਾਅਦ ਹੁਣ ਸੋਗ ਦੀ ਲਹਿਰ ਦੌੜ ਚੁੱਕੀ ਹੈ ਪਿੰਡ ਦੇ ਵਿੱਚ। ਜੋ ਲਾਸ਼ਾਂ ਨੇ ਉਹਨਾਂ ਨੂੰ ਪੋਸਟਮਾਰਟਮ ਦੇ ਲਈ ਲਿਜਾਇਆ ਗਿਆ। ਇਸ ਲਈ ਜਦ ਵੀ ਕੋਈ ਐਸਾ ਕੰਮ ਕਰਨ ਦੇ ਲਈ ਲਿਜਾਇਆ ਜਾਏ ਤਾਂ ਸਾਵਧਾਨੀ ਵਰਤਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਐਸੇ ਕੰਮਾਂ ਦੇ ਵਿੱਚ ਅਕਸਰ ਸੁਰੱਖਿਆ ਨੂੰ ਕਈ ਵਾਰ ਲੋਕ ਅਣਗੌਲਿਆ ਕਰ ਦਿੰਦੇ, ਕਿਉਂਕਿ ਕੰਮ ਤਾਂ ਕਰਨਾ, ਹਰ ਇੱਕ ਨੇ ਰੋਜ਼ੀ ਰੋਟੀ ਕਮਾਉਣੀ ਹੈ, ਤਾਂ ਉਸ ਦੇ ਵਿੱਚ ਕਿਤੇ ਨਾ ਕਿਤੇ ਰਿਸਕ ਜ਼ਰੂਰ ਬਣਿਆ ਰਹਿੰਦਾ ਹੈ। ਪਰ ਖੁਦ ਵੀ ਇਸ ਦੇ ਲਈ ਕੁਝ ਨਾ ਕੁਝ ਧਿਆਨ ਰੱਖਣਾ ਜ਼ਰੂਰੀ ਹੈ ਤੇ ਐਸੇ ਦੇ ਵਿੱਚ ਜਦ ਕੋਈ ਖੁਦਾਈ ਵਾਲਾ ਕੰਮ ਚੱਲ ਰਿਹਾ ਹੋਵੇ ਤਾਂ ਇਹ ਵੀ ਇੱਕ ਧਿਆਨ ਰੱਖਣਾ ਚਾਹੀਦਾ ਕਿ ਨਾਲ ਕੁਝ ਵਿਅਕਤੀ ਉੱਥੇ ਮੌਜੂਦ ਰਹਿਣ ਜੋ ਕਿ ਐਸੀ ਹਾਲਤ ਦੇ ਵਿੱਚ ਮਦਦ ਕਰ ਸਕਣ, ਜਾਂ ਫਿਰ ਘੱਟੋ ਘੱਟ ਇੱਕ ਵਿਅਕਤੀ ਉੱਤੇ ਐਸਾ ਜ਼ਰੂਰ ਛੱਡਿਆ ਜਾਏ ਜੋ ਕਿ ਐਸੀ ਕਿਸੇ ਹੰਗਾਮੀ ਸਥਿਤੀ ਦੀ ਹਾਲਤ ਦੇ ਵਿੱਚ ਤੁਰੰਤ ਸੂਚਨਾ ਪਹੁੰਚਾ ਕੇ ਮੌਕੇ ਤੇ ਮਦਦ ਮੰਗਵਾ ਸਕੇ, ਜਿਸ ਨਾਲ ਕਿ ਐਸੇ ਹਾਦਸੇ ਟਾਲੇ ਜਾ ਸਕਣ, ਕਿਸੇ ਵੀ ਘਰ ਦੇ ਵਿੱਚ ਐਸੀ ਮਾਤਮ ਵਾਲੀ ਸਥਿਤੀ ਨਾ ਪੈਦਾ ਹੋਏ, ਐਸੀਆਂ ਤਸਵੀਰਾਂ ਕਿਤੋਂ ਵੀ ਸਾਹਮਣੇ ਨਾ ਆਉਣ। ਇੱਕੋ ਘਰ ਦੇ ਜੀ ਮਿਹਨਤ ਮੁਸ਼ੱਕਤ ਕਰਕੇ ਜੇ ਘਰ ਨੂੰ ਤਰੱਕੀ ਦੀ ਲੀਹਾਂ ਤੇ ਲੈ ਜਾਣ, ਹਰ ਕੋਈ ਚਾਹੁੰਦਾ ਹੈ ਇਸ ਤੋਂ ਵਧੀਆ ਕੁਝ ਨਹੀਂ ਹੋ ਸਕਦਾ। ਪਰ tarntaran ਦੇ ਵਿੱਚ ਦੋ ਚਾਚੇ ਤਾਏ ਦੇ ਭਰਾਵਾਂ ਦੇ ਨਾਲ ਐਸੀ ਘਟਨਾ ਵਾਪਰੀ ਜਿਸ ਤੋਂ ਬਾਅਦ ਹਰ ਇੱਕ ਦਾ ਦਿਲ ਹੁਣ ਜ਼ਰੂਰ ਇਸ ਘਟਨਾ ਨੂੰ ਦੇਖ ਕੇ ਉਦਾਸ ਹੈ। ਦਰਅਸਲ ਦੋ ਸਕੇ ਭਾਈ ਸੀ, ਇਹਨਾਂ ਨੇ ਆਪਣਾ ਕੰਮ ਸ਼ੁਰੂ ਕੀਤਾ ਹੋਇਆ ਸੀ, ਪੈਪਾਂ ਪਾਉਂਦੇ ਸੀ ਜਾ ਕੇ ਕਿਸਾਨਾਂ ਦੇ ਖੇਤਾਂ ਦੇ ਵਿੱਚ। ਐਦਾਂ ਹੀ ਪਿੰਡ ਦੀ ਤੁਹਾਨੂੰ ਦੱਸ ਦਈਏ ਕਿ tarntaran ਦੇ ਅਧੀਨ ਇੱਕ ਪਿੰਡ ਆਉਂਦਾ, ਪਿੰਡ ਦਾ ਨਾਂ ਹੈ ਰਾਣੀਵਾਲਾ। ਇਸੇ ਪਿੰਡ ਦੇ ਵਿੱਚ ਇੱਕ ਕਿਸਾਨ ਦੇ ਖੇਤਾਂ 'ਚ ਪੈਪਾਂ ਪਾਉਣ ਲਈ ਗਏ। ਹੁਣ ਵੱਖ-ਵੱਖ ਕੰਮਾਂ ਲਈ ਪੈਪਾਂ ਪਾਈਆਂ ਜਾਂਦੀਆਂ ਨੇ। ਅਸੀਂ ਜਾਣਦੇ ਹਾਂ ਕਿ ਖੇਤਾਂ ਦੇ ਵਿੱਚ ਉਸੇ ਤਰ੍ਹਾਂ ਇਹ ਪਾਈਪਾਂ ਪਾਉਣ ਦੇ ਲਈ ਜਦ ਨੌਜਵਾਨ ਗਏ ਤਾਂ ਉੱਥੇ ਆਪੋ ਆਪਣਾ ਕੰਮ ਕਰਨ ਲੱਗ ਗਏ, ਕਿਉਂਕਿ ਮਿੱਟੀ ਪੱਟ ਕੇ ਪਾਈਪਾਂ ਪਾਉਣੀਆਂ ਹੁੰਦੀਆਂ ਨੇ। ਉਸੇ ਲਈ ਮਿੱਟੀ ਪੱਟੀ ਹੋਈ ਸੀ, ਢਿੱਗ ਥੋੜੀ ਵੱਡੀ ਹੋਈ ਹੋਈ ਸੀ। ਤਾਂ ਜੋ ਅੰਦਰ ਪਾਈਪ ਜਦ ਪਾ ਰਹੇ ਸੀ, ਦੋਵੇਂ ਭਰਾ ਹੇਠਾਂ ਗਏ ਪਾਈਪ ਨੂੰ ਐਡਜਸਟ ਕਰਨ ਦੇ ਲਈ, ਪਰ ਉਸੇ ਵੇਲੇ ਅਚਾਨਕ ਮਿੱਟੀ ਉੱਤੇ ਡਿੱਗ ਗਈ। ਜਦ ਤੱਕ ਬਾਹਰ ਨਿਕਲ ਪਾਉਂਦੇ ਉਦ ਤੱਕ ਦੋਵਾਂ ਭਾਈਆਂ ਦੀ ਮੌਤ ਹੋ ਗਈ। ਇੱਕ ਘਟਨਾ ਦੇ ਨਾਲ ਦੋ ਚਿਰਾਗ ਬੁਝੇ ਤੇ ਉਹ ਵੀ ਚਾਚੇ ਤਾਏ ਦੇ ਇੱਕੋ ਪਰਿਵਾਰ ਦੇ। ਜੋ ਕਹਿ ਸਕਦੇ ਆ ਕਿ ਇਹ ਦੋ ਨੌਜਵਾਨਾਂ ਦੀ ਜਾਨ ਦੇ ਨਾਲ ਹੁਣ ਮਾਤਮ ਦਾ ਮਾਹੌਲ ਪਸਰ ਚੁੱਕਿਆ ਹੈ। ਇਸ ਸਾਰੀ ਘਟਨਾ ਦੀ ਜੇਕਰ ਗੱਲ ਕਰੀਏ ਤਾਂ ਇਹ tarntaran ਦੇ ਵਿੱਚ ਵਾਪਰੀ ਹੈ। tarntaran ਦੇ ਅਧੀਨ ਆਉਂਦਾ ਪਿੰਡ ਰਾਣੀਵਾਲਾ। ਰਾਣੀਵਾਲਾ ਦੇ ਵਿੱਚ ਇਹ ਦੋਵੇਂ ਗਏ ਸੀ, ਪਿੰਡ ਹੈ ਚੰਬਾ ਖੁਰਦ। ਚੰਬਾ ਖੁਰਦ 'ਚ ਇੱਕ ਕਿਸਾਨ ਦੇ ਖੇਤਾਂ 'ਚ ਪਾਈਪਲਾਈਨ ਦਾ ਕੰਮ ਕਰ ਰਹੇ ਸੀ। ਇਸੇ ਦੌਰਾਨ ਜਦ ਕਿਸਾਨ ਉਰਾ ਪਰਾਂ ਹੋਇਆ ਥੋੜਾ, ਤਾਂ ਉਸੇ ਵੇਲੇ ਦੇ ਵਿੱਚ ਇਹ ਆਪਣਾ ਕੰਮ ਕਰਨ ਲੱਗੇ ਹੋਏ ਸੀ ਦੋਵੇਂ ਭਾਈ, ਜਿਨ੍ਹਾਂ ਦੇ ਨਾਮ ਤੁਹਾਨੂੰ ਦੱਸ ਦਈਏ, ਨਾਮ ਸਾਹਮਣੇ ਆਏ ਨੇ ਯੁਵਰਾਜ ਸਿੰਘ ਪੁੱਤਰ ਮੁਖਤਿਆਰ ਸਿੰਘ ਤੇ ਇਸ ਤੋਂ ਇਲਾਵਾ ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ ਵਜੋਂ ਇਹਨਾਂ ਦੀ ਪਛਾਣ ਹੋਈ ਆ ਦੋਵੇਂ ਨੌਜਵਾਨਾਂ ਦੀ, ਜੋ ਕਿ ਉੱਥੇ ਕੰਮ ਕਰਨ ਦੇ ਲਈ ਗਏ ਹੋਏ ਸੀ। ਹਾਲਾਂਕਿ ਘਟਨਾ ਤੋਂ ਬਾਅਦ ਹੁਣ ਸੋਗ ਦੀ ਲਹਿਰ ਦੌੜ ਚੁੱਕੀ ਹੈ ਪਿੰਡ ਦੇ ਵਿੱਚ। ਜੋ ਲਾਸ਼ਾਂ ਨੇ ਉਹਨਾਂ ਨੂੰ ਪੋਸਟਮਾਰਟਮ ਦੇ ਲਈ ਲਿਜਾਇਆ ਗਿਆ। ਇਸ ਲਈ ਜਦ ਵੀ ਕੋਈ ਐਸਾ ਕੰਮ ਕਰਨ ਦੇ ਲਈ ਲਿਜਾਇਆ ਜਾਏ ਤਾਂ ਸਾਵਧਾਨੀ ਵਰਤਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਐਸੇ ਕੰਮਾਂ ਦੇ ਵਿੱਚ ਅਕਸਰ ਸੁਰੱਖਿਆ ਨੂੰ ਕਈ ਵਾਰ ਲੋਕ ਅਣਗੌਲਿਆ ਕਰ ਦਿੰਦੇ, ਕਿਉਂਕਿ ਕੰਮ ਤਾਂ ਕਰਨਾ, ਹਰ ਇੱਕ ਨੇ ਰੋਜ਼ੀ ਰੋਟੀ ਕਮਾਉਣੀ ਹੈ, ਤਾਂ ਉਸ ਦੇ ਵਿੱਚ ਕਿਤੇ ਨਾ ਕਿਤੇ ਰਿਸਕ ਜ਼ਰੂਰ ਬਣਿਆ ਰਹਿੰਦਾ ਹੈ, ਪਰ ਖੁਦ ਵੀ ਇਸ ਦੇ ਲਈ ਕੁਝ ਨਾ ਕੁਝ ਧਿਆਨ ਰੱਖਣਾ ਜ਼ਰੂਰੀ ਹੈ। ਤੇ ਐਸੇ ਦੇ ਵਿੱਚ ਜਦ ਕੋਈ ਖੁਦਾਈ ਵਾਲਾ ਕੰਮ ਚੱਲ ਰਿਹਾ ਹੋਵੇ ਤਾਂ ਇਹ ਵੀ ਇੱਕ ਧਿਆਨ ਰੱਖਣਾ ਚਾਹੀਦਾ ਕਿ ਨਾਲ ਕੁਝ ਵਿਅਕਤੀ ਉੱਥੇ ਮੌਜੂਦ ਰਹਿਣ ਜੋ ਕਿ ਐਸੀ ਹਾਲਤ ਦੇ ਵਿੱਚ ਮਦਦ ਕਰ ਸਕਣ, ਜਾਂ ਫਿਰ ਘੱਟੋ ਘੱਟ ਇੱਕ ਵਿਅਕਤੀ ਉੱਤੇ ਐਸਾ ਜ਼ਰੂਰ ਛੱਡਿਆ ਜਾਏ ਜੋ ਕਿ ਐਸੀ ਕਿਸੇ ਹੰਗਾਮੀ ਸਥਿਤੀ ਦੀ ਹਾਲਤ ਦੇ ਵਿੱਚ ਤੁਰੰਤ ਸੂਚਨਾ ਪਹੁੰਚਾ ਕੇ ਮੌਕੇ ਤੇ ਮਦਦ ਮੰਗਵਾ ਸਕੇ, ਜਿਸ ਨਾਲ ਕਿ ਐਸੇ ਹਾਦਸੇ ਟਾਲੇ ਜਾ ਸਕਣ, ਕਿਸੇ ਵੀ ਘਰ ਦੇ ਵਿੱਚ ਐਸੀ ਮਾਤਮ ਵਾਲੀ ਸਥਿਤੀ ਨਾ ਪੈਦਾ ਹੋਏ, ਐਸੀਆਂ ਤਸਵੀਰਾਂ ਕਿਤੋਂ ਵੀ ਸਾਹਮਣੇ ਨਾ ਆਉਣ।